ਬਈ ਜੇਕਰ ਤੁਸੀਂ ਇੱਥੇ ਸ਼ਰਾਬ ਛੱਡਣ ਦੀ ਦਵਾਈ ਲਓਗੇ ਨਾ, ਤੇ ਤੁਸੀਂ ਉਹ ਦਵਾਈ ਲੈਂਦੇ ਹੋਗੇ, ਉਸ ਤੋਂ ਬਾਅਦ ਚ ਤੁਸੀਂ ਅਗਰ ਡਰਿੰਕ ਵਗੈਰਾ ਕਰਦੇ ਹੋ, ਦੁਬਾਰਾ ਸ਼ਰਾਬ ਪੀਂਦੇ ਹੋ ਨਾ, ਤਾਂ ਤੁਹਾਡਾ ਜਿਹੜਾ ਟੇਸਟ ਆ ਟੋਟਲੀ ਚੇਂਜ ਹੋ ਜਾਊਗਾ।
ਸਵਾਦ ਨਹੀਂ ਲੱਗਦਾ।
ਤੁਹਾਡਾ ਮਨ ਹੀ ਨਹੀਂ ਕਰਨਾ ਵੀ ਅਸੀਂ ਮੁੜ ਕੇ ਦਾਰੂ ਨੂੰ ਹੱਥ ਵੀ ਲਾ ਲਈਏ ਨੇਗੇ। ਇੱਥੇ ਤੁਹਾਨੂੰ ਇਕੱਲੇ ਸ਼ਰਾਬ ਹੀ ਨਹੀਂ, ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਕਰਦੇ। ਕਿਹੜੀ ਕਿਹੜੀ ਬਿਮਾਰੀਆਂ ਦਾ ਜਿਹੜਾ ਇਲਾਜ ਹੋ ਜਾਂਦਾ ਜੀ ਆਪਣੇ ਇੱਥੇ?
ਆਪਣੇ ਕੋਲ ਜੀ ਫੁਲਵੈਰੀ ਹੈ, ਚਮੜੀ ਰੋਗ ਹੈ ਜੀ, ਗੁਪਤ ਗੁਪਤ ਬਿਮਾਰੀਆਂ ਨੇ ਜੀ, ਬੀਬੀਆਂ ਦੇ ਪਾਣੀ ਪੂਣੀ ਪੈਂਦਾ ਹੈ, ਬੱਚੇ ਦੀ ਸਿਹਤ ਨਹੀਂ ਬਣਦੀ, ਅਹ ਸੁੱਕਾ ਸੋਕੜਾ ਹੈ।
ਹੂੰ। ਹਾਂਜੀ। ਜੀ ਜੀ ਜੀ। ਹੂੰ। ਜੀ, ਸਤਿ ਸ਼੍ਰੀ ਅਕਾਲ ਦੋਸਤੋ। ਲੋ ਵੀ ਅੱਜ ਆਪਾਂ ਸਪੈਸ਼ਲੀ ਵੀਡੀਓ ਬਣਾ ਰਹੇ ਹਾਂ ਜਿਹੜੇ ਲੋਕ ਸ਼ਰਾਬ ਨਹੀਂ ਛੱਡ ਪਾਉਂਦੇ, ਸੋ ਬਹੁਤ ਜ਼ਿਆਦਾ ਦਾਰੂ ਪੀਂਦੇ ਹੈਗੇ ਤੇ ਕਹਿ ਦਿੰਦੇ ਆ ਜੀ ਦਾਰੂ ਬਿਨਾਂ ਤਾਂ ਸਾਡਾ ਦਿਨ ਹੀ ਨਹੀਂ ਲੰਘਦਾ ਹੈਗਾ ਹਨਾ। ਪਰ ਆਪਾਂ ਇਹੋ ਜਿਹੇ ਡਾਕਟਰ ਸਾਹਿਬ ਕੋਲ ਆਏ ਆ ਜਿਹੜੇ ਕੀ ਕਹਿੰਦੇ ਆ ਬੰਦਾ ਸ਼ਰਾਬ ਨਾਂ ਦੀ ਤਾਂ ਚੀਜ਼ ਇਹ ਭੁੱਲ ਜੂ ਵੀ ਉਹ ਕਦੇ ਪੀਂਦਾ ਵੀ ਸੀਗਾ, ਮਤਲਬ ਸ਼ਰਾਬ ਤਾਂ ਤੁਸੀਂ ਛੱਡ ਹੀ ਦੋਗੇ। ਸਹੀ ਕਿਹਾ ਜੀ ਮੈਂ?
ਹਾਂ ਬਿਲਕੁਲ ਜੀ। ਜਦੋਂ ਬੰਦਾ ਤਿੰਨ ਚਾਰ ਵੱਜਦੇ ਜੀ, ਚਾਰ ਪੰਜ ਵੱਜ ਗਏ, ਬੰਦਾ ਜੀ ਆਪਣੇ ਆਪ ਨੂੰ ਫਿਰ ਫੀਲਿੰਗ ਕਰਦਾ ਕਿ ਮੇਰੇ ਪਾਓ ਮੂੰਹ ਮੂੰਹ ਚ ਤੁਪਕਾ।
ਹੂੰ। ਹੂੰ। ਹਾਂ।
ਉਹ ਕੀਟਾਣੂ ਨੇ ਜੀ, ਉਹਦੇ ਚਾਰ ਪੰਜ ਵਜੇ ਮੂੰਹ ਖੋਲ ਲੈਂਦੇ ਨੇ।
ਅੱਛਾ।
ਉਹ ਉਹ ਤਲਪ ਹੀ ਲੱਗਦੀ ਜੀ ਉਹਨਾਂ ਨੂੰ, ਹੱਡ ਪੈਰ ਦੁਖਣ ਲੱਗ ਪੈਂਦਾ, ਤਲਪ ਲੱਗਦੀ ਹੈ।
ਹੂੰ। ਜੀ।
ਤੇ ਮੈਂ ਇਹੋ ਜਿਹੀ ਦਵਾਈ ਦਿੰਦਾ ਜੀ ਕਿ ਉਹ ਕੀੜੇ ਮਰ ਜਾਣਗੇ ਜੇ ਕੀਟਾਣੂ ਨੇ, ਤਲਪ ਬੰਦ ਹੋ ਜਾਊਗੀ ਤੇ।
ਅੱਛਾ। ਪਰ ਡਾਕਟਰ ਸਾਹਿਬ ਕਹਿੰਦੇ ਕਿ ਲੋਕ ਕਹਿੰਦੇ ਕਿ ਉਹ ਬਹੁਤ ਵਿੱਚ ਇਹੋ ਜਿਹੇ ਵੀ ਹੁੰਦੇ ਜਿਹਨਾਂ ਨੇ ਕਿ ਬਹੁਤ ਜ਼ਿਆਦਾ ਦਵਾਈਆਂ ਵੀ ਲਈਆਂ ਹੁੰਦੀਆਂ ਨੇ, ਪਰ ਫਿਰ ਫਿਰ ਬੰਦਾ ਉਹੀ ਲਾਈਨ ਤੇ ਆ ਕੇ ਖੜ ਜਾਂਦਾ ਵੀ ਨਹੀਂ ਮੈਂ ਤਾਂ ਪੀਣੀ ਤਾਂ ਪੀਣੀ ਹੀ ਆ।
ਹਾਂ। ਨਹੀਂ ਜੀ, ਉਹ ਪਾਣੀ ਦਾ ਗਲਾਸ ਨਹੀਂ ਪੀ ਸਕਦਾ ਜੀ, ਉਹ ਸੁੱਕ ਕੇ ਪੀਊਗਾ, ਕਿਤੇ ਮੁਸ਼ਕ ਤਾਂ ਨਹੀਂ ਆਉਂਦੀ ਦਾਰੂ ਦੀ। ਹਾਂ ਬਿਲਕੁਲ ਜੀ।
ਅੱਛਾ, ਮਤਲਬ ਤੁਸੀਂ ਦਾਅਵਾ ਕਰ ਰਹੇ ਹੋ ਇਸ ਚੀਜ਼ ਦਾ ਵੀ ਤੁਸੀਂ ਛਡਾ ਹੀ ਦੋਗੇ? ਹਾਂ।
ਹਾਂ, ਉਹ ਠੇਕੇ ਕੋਲ ਦੀ ਲੰਘ ਨਹੀਂ ਸਕਦਾ ਸੀ ਜਿਹੜਾ, ਉਹ ਤਾਂ ਪਾਣੀ ਦਾ ਗਲਾਸ ਨਹੀਂ ਪੀ ਸਕਦਾ, ਕਹੂਗਾ ਛੱਡੋ ਪਰਾਂ।
ਹਾਂ। ਹੂੰ, ਮਤਲਬ ਕਿ ਬਈ ਦੇਖੋ ਅਸੀਂ ਖੁਦ ਇੱਥੇ ਆ ਕੇ ਵਿਜ਼ਿਟ ਕੀਤਾ, ਲਹਿਰੇ ਗਾਗੇ ਦੇ ਵਿੱਚ ਹੈਗੇ ਆ। ਸੋ ਡਾਕਟਰ ਸਾਹਿਬ ਕਹਿੰਦੇ ਕਿ ਇਹਨਾਂ ਦੀ ਡੇਢ ਸੌ ਸਾਲ ਪੁਰਾਣੇ ਇੱਥੇ ਕਲੀਨਿਕ ਆ। ਇਦੋਂ ਪਹਿਲਾਂ ਇਹਨਾਂ ਦੇ ਦਾਦੇ ਪੜਦਾਦੇ ਹਨਾ ਜੀ ਉਹ ਕੰਮ ਕਰਦੇ ਸੀਗੇ, ਹੁਣ ਡਾਕਟਰ ਸਾਹਿਬ ਆਪ ਇਹ ਕੰਮ ਕਰਦੇ ਨੇਗੇ।
ਕੰਮ ਕਰਦੇ ਰਹੇ।
ਇੱਥੇ ਤੁਹਾਨੂੰ ਇਕੱਲੇ ਸ਼ਰਾਬ ਹੀ ਨਹੀਂ, ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਕਰਦੇ। ਕਿਹੜੀ ਕਿਹੜੀ ਬਿਮਾਰੀਆਂ ਦਾ ਜਿਹੜਾ ਇਲਾਜ ਹੋ ਜਾਂਦਾ ਜੀ ਆਪਣੇ ਇੱਥੇ?
ਆਪਣੇ ਕੋਲ ਜੀ ਫੁਲਵੈਰੀ ਹੈ, ਚਮੜੀ ਰੋਗ ਹੈ ਜੀ, ਗੁਪਤ ਗੁਪਤ ਬਿਮਾਰੀਆਂ ਨੇ ਜੀ, ਬੀਬੀਆਂ ਦੇ ਪਾਣੀ ਪੂਣੀ ਪੈਂਦਾ ਹੈ, ਬੱਚੇ ਦੀ ਸਿਹਤ ਨਹੀਂ ਬਣਦੀ, ਅਹ ਸੁੱਕਾ ਸੋਕੜਾ ਹੈ, ਬੱਚਿਆਂ ਦੇ ਸੋਕੜਾ ਹੋ ਜਾਂਦਾ ਹੈ, ਸੁੱਕ ਜਾਂਦੇ ਜੀ, ਉਹਨਾਂ ਨੂੰ ਦਵਾਈ ਦੇਣਾ ਜੀ।
ਹੂੰ। ਹਾਂਜੀ। ਜੀ ਜੀ ਜੀ। ਹੂੰ। ਜੀ। ਮਤਲਬ ਕਿ ਡਾਕਟਰ ਸਾਹਿਬ ਆਪ ਦੇਸੀ ਤਰੀਕੇ ਨਾਲ ਇੱਥੇ ਜਿਹੜੇ ਦਵਾਈਆਂ ਤਿਆਰ ਕਰਦੇ ਨੇ ਜਿਨ੍ਹਾਂ ਦਾ ਕਿ ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ ਨਾ।
ਨਾ ਜੀ, ਕੋਈ ਸਾਈਡ ਦੇਸੀ ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਹੂੰ। ਸੋ ਬਈ ਇੱਥੋਂ ਨਾ ਬਹੁਤ ਦੂਰ ਦੂਰ ਤੋਂ ਲੋਕ ਜਿਹੜੇ ਚੱਲ ਕੇ ਆਉਂਦੇ ਆ, ਮਤਲਬ ਅੰਮ੍ਰਿਤਸਰ, ਲੁਧਿਆਣਾ, ਕਿੱਥੋਂ ਦੀ ਕਿੱਥੇ ਪਿਆ ਹਨਾ ਜੀ, ਪਠਾਨਕੋਟ, ਰਾਏਕੋਟ ਵਗੈਰਾ।
ਹਾਂਜੀ, ਪਠਾਨਕੋਟ।
ਸੋ ਮੈਂ ਤੁਹਾਨੂੰ ਇਹੀ ਕਹੂੰਗੀ ਬਈ ਜੇਕਰ ਕਿਸੇ ਨੂੰ ਵੀ ਇਦਾਂ ਦੀ ਪ੍ਰੋਬਲਮ ਆ, ਸੋ ਸਪੈਸ਼ਲੀ ਆਪਾਂ ਕਰੀਏ ਗੱਲ ਸ਼ਰਾਬ ਦੀ, ਸੋ ਨਾ ਬਹੁਤ ਲੋਕ ਨੇ ਜੀ, ਮਤਲਬ ਘਰ ਪੂਰਾ ਉਹਨਾਂ ਨੇ ਨਾ ਤੰਗ ਪਰੇਸ਼ਾਨ ਕਰੇ ਪਏ ਆ ਘਰ ਦੇ ਵੀ। ਸੋ ਦਾਰੂ ਇੰਨੀ ਨਹੀਂ ਪੀਣੀ ਬਈ, ਸਿਹਤ ਲਈ ਵੈਸੇ ਹਾਨੀਕਾਰਕ ਹੁੰਦੀ ਆ, ਪਰ ਫਿਰ ਵੀ ਜੇ ਛੱਡਣਾ ਚਾਹੁੰਦੇ ਹੋ, ਮਨ ਹੈਗਾ, ਜਾਂ ਫਿਰ ਇੱਕ ਇਹ ਵੀ ਹੁੰਦਾ ਜੀ ਕਈ ਕਹਿੰਦੇ ਵੀ ਘਰ ਦੇ ਤੋਂ ਚੋਰੀ ਦਵਾਈ ਦੇ ਦਈਏ, ਉਹਦੇ ਨਾਲ ਵੀ ਕੁਛ ਹੈ ਕੋਈ ਫਰਕ ਹੁੰਦਾ?
ਹਾਂ ਚੋ ਆਮ ਹਾਂ, ਚੋਰੀ ਦੇ ਨਾਲ ਫਿਰ ਇਹ ਹੋ ਜਾਂਦਾ ਜੀ ਕਿ ਲੜ ਲੜਾਈ ਨਹੀਂ ਹੁੰਦੀ, ਆਪੇ ਕਹੂੰਗਾ ਤਿੰਨ ਚਾਰ ਦਿਨਾਂ ਬਾਅਦ ਕਿ ਯਾਰ ਹੁਣ ਤਾਂ ਛੱਡਾਂਗੇ ਦਾ, ਮੈਨੂੰ ਤਾਂ ਸਵਾਦ ਨਹੀਂ ਲੱਗਦਾ।
ਹਾਂ। ਹਾਂਜੀ। ਹਾਂ।
ਜੀ।
ਹੈ, ਉਹ ਆਪ ਹੀ ਕਹਿੰਦਾ ਫਿਰੂਗਾ।
ਮਤਲਬ ਕਿ ਟੇਸਟ ਚੇਂਜ ਹੋ ਜਾਂਦਾ ਬੰਦੇ ਦਾ।
ਹਾਂ, ਟੇਸਟ ਹੀ ਹੁੰਦਾ ਜੀ,
ਬਈ ਜੇਕਰ ਤੁਸੀਂ ਇੱਥੇ ਸ਼ਰਾਬ ਛੱਡਣ ਦੀ ਦਵਾਈ ਲਓਗੇ ਨਾ, ਤੇ ਤੁਸੀਂ ਉਹ ਦਵਾਈ ਲੈਂਦੇ ਹੋਗੇ, ਉਸ ਤੋਂ ਬਾਅਦ ਚ ਤੁਸੀਂ ਅਗਰ ਡਰਿੰਕ ਵਗੈਰਾ ਕਰਦੇ ਹੋ, ਦੁਬਾਰਾ ਸ਼ਰਾਬ ਪੀਂਦੇ ਹੋ ਨਾ, ਤਾਂ ਤੁਹਾਡਾ ਜਿਹੜਾ ਟੇਸਟ ਆ ਟੋਟਲੀ ਚੇਂਜ ਹੋ ਜਾਊਗਾ।
ਸਵਾਦ ਹੀ ਨਹੀਂ ਲੱਗਦਾ।
ਤੁਹਾਡਾ ਮਨ ਹੀ ਨਹੀਂ ਕਰਨਾ ਵੀ ਅਸੀਂ ਮੁੜ ਕੇ ਦਾਰੂ ਨੂੰ ਹੱਥ ਵੀ ਲਾ ਲਈਏ, ਹਨਾ। ਮੈਂ ਤਾਂ ਇਹੀ ਕਹੂੰਗੀ ਬਈ ਤੁਹਾਡਾ ਭਲਾ ਹੋ ਜਾਊਗਾ। ਜੇਕਰ ਵੈਸੇ ਆਪਣੇ ਘਰ ਦੇ ਵਿੱਚ ਕਈ ਨਹੀਂ ਹੁੰਦਾ, ਰਿਸ਼ਤੇਦਾਰ ਆਂਢ ਗੁਆਂਢ ਦੇ ਵਿੱਚ ਕੋਈ ਨਾ ਕੋਈ ਬੰਦਾ ਇਹੋ ਜਿਹਾ ਜ਼ਰੂਰ ਹੁੰਦਾ, ਉਹਨਾਂ ਤੱਕ ਵੀਡੀਓ ਨੂੰ ਜ਼ਰੂਰ ਪਹੁੰਚਾਓ, ਹੋ ਸਕੇ ਕਿਸੇ ਦਾ ਭਲਾ ਹੋ ਜਾਵੇ। ਬਾਕੀ ਦਾ ਆਪਾਂ ਪ੍ਰੋਪਰ ਐਡਰੈਸ ਦੱਸ ਦਿਆਂ ਜੀ ਇੱਥੋਂ ਦਾ ਕੀ ਹੈ।
ਇਹ ਜੀ ਅਨਾਜ ਮੰਡੀ ਹੈ ਜੀ, ਮੰਡੀ ਅਨਾਜ ਮੰਡੀ, ਤੇ ਉਰੇ ਲੋਹੇ ਦੁਕਾਨਾਂ ਜੀ, ਉਰੇ ਪੇ- ਪੇਟੀਆਂ ਬਣਦੀਆਂ ਸਾਹਮਣੇ ਤੇ ਅ- ਡਰਮ ਬਣਦੇ ਨੇ ਕਣਕ ਵਾਲੇ ਜੀ।
ਹੂੰ ਜੀ। ਹੂੰ
ਤੇ ਉੱਪਰ ਮੰਦਰ ਚੌਂਕ ਹੈ ਜੀ, ਇੱਥੇ ਮੰਡੀ ਵਾਲਾ ਮੰਦਰ ਚੌਂਕ, ਸ਼੍ਰੀ ਭਗਵਾਨ ਦਾ ਮੰਦਰ ਹੈ ਜੀ।
ਇਹ ਅ, ਬਿਲਕੁਲ ਇਹ ਤੇ ਮੇਨ ਰੋਡ ਤੇ ਇਹਨਾਂ ਦੇ ਕਲੀਨਿਕ ਆ ਗਏ ਬਾਈ। ਬਾਕੀ ਦਾ ਡਾਕਟਰ ਸਾਹਿਬ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ ਉਹ ਵੀ ਲੈ ਸਕਦੇ ਹੋ। ਧੰਨਵਾਦ।